ਬਾਣੀ ਦੇ ਪਾਵਨ ਮੁੱਖਵਾਕ ਹਨ ਸਾਧ ਬਚਨ ਅਟਲਾਦਾ, ਭਾਵ ਸਾਧੂ ਦੇ ਕੀਤੇ ਬਚਨ ਅਟਲ ਹਨ, ਉਹ ਪੂਰੇ ਹੁੰਦੇ ਹਨ। ਅੱਜ ਗੱਲ ਕਰਾਂਗੇ ਉਸ ਗੁਰਸਿੱਖ ਦੀ ਜੋ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਨਾਲ ਛੋਟੀ ਉਮਰ 'ਚ ਹੀ ਬੁੱਢਾ ਬਣ ਗਿਆ। ਬਾਬਾ ਬੁੱਢਾ ਜੀ ਦਾ ਜਨਮ ਬਾਈ ਅਕਤੂਬਰ ਪੰਦਰਾਂ ਸੌ ਛੇ ਨੂੰ ਕੱਥੂ ਨੰਗਲ ਭਾਈ ਸੁੱਗਾ ਰੰਧਾਵਾ ਜੀ ਦੇ ਘਰ ਗੌਰਾਂ ਜੀ ਦੀ ਕੁੱਖੋਂ ਹੋਇਆ। ਮਾਤਾ ਗੌਰਾਂ ਜੀ ਭਗਤੀ ਭਾਵ ਵਾਲੇ ਗ੍ਰਸਤ ਇਸਤਰੀ ਸਨ, ਜਿਨ੍ਹਾਂ ਦਾ ਪ੍ਰਭਾਵ ਬਾਬਾ ਬੁੱਢਾ ਜੀ ਤੇ ਪਿਆ ਤੇ ਬਾਬਾ ਬੁੱਢਾ ਜੀ ਇੱਕ ਦੀ ਭਗਤੀ 'ਚ ਜੁੜ ਗਏ। ਜਦੋਂ ਬਾਬਾ ਜੀ ਇੱਕ ਦਿਨ ਮੱਝਾਂ ਚਰਾ ਰਹੇ ਸਨ ਤਾਂ ਉਹਨਾਂ ਦਾ ਮੇਲ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਹੋਇਆ। ਆਪ ਜੀ ਨੇ ਮਹਾਰਾਜ ਨੂੰ ਦੁੱਧ ਭੇਟ ਕੀਤਾ ਤੇ ਬੇਨਤੀ ਕੀਤੀ, ਮੇਰਾ ਸੁਭਾਗ ਹੈ ਆਪ ਜੀ ਦੇ ਦਰਸ਼ਨ ਮੈਨੂੰ ਹੋਏ ਹਨ, ਕਿਰਪਾ ਕਰਕੇ ਮੇਰਾ ਜਨਮ ਮਰਨ ਕੱਟ ਦੇਵੋ। ਇਹ ਸੁਣ ਕੇ ਮਹਾਰਾਜ ਨੇ ਸੁਭਾਵਕ ਬਚਨ ਕੀਤੇ, ਤੂੰ ਹੈ ਤਾਂ ਜਵਾਕ ਪਰ ਗੱਲਾਂ ਬੁੱਢਿਆਂ ਵਾਲੀ ਕਰਦਾ ਹੈ। ਉਸ ਤੋਂ ਬਾਅਦ ਬੁੱਢਾ ਬੁੱਢਾ ਵਜੋਂ ਸਦਵਾਉਣ ਲੱਗਾ। ਬਾਬਾ ਜੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਰਹਿਣ ਲੱਗੇ। ਜਦੋਂ ਬਾਬਾ ਜੀ ਦੇ ਮਾਤਾ ਪਿਤਾ ਬਾਬਾ ਜੀ ਨੂੰ ਲੈਣ ਆਏ ਤੇ ਉਹ ਇਹ ਵੇਖ ਕੇ ਬੜੇ ਹੈਰਾਨ ਸਨ ਕਿ ਉਹਨਾਂ ਦਾ ਪੁੱਤਰ ਬੂੜਾ ਹੁਣ ਪਹਿਲਾਂ ਵਰਗਾ ਨਹੀਂ ਜਾਪ ਰਿਹਾ ਸੀ। ਉਸ ਦਾ ਬਹਿਣਾ ਬੋਲਣਾ ਸਭ ਸਿਆਣਾ ਵਰਗਾ ਹੋ ਗਿਆ ਸੀ। ਜਿਸੈ ਬੁਝਾਏ ਸੋਈ ਬੁੱਝੈ, ਭਾਵ ਜਿਸ ਤੇ ਆਪ ਕਿਰਪਾ ਕਰੇ ਉਹ ਪਰਮੇਸ਼ਰ ਸਤਿਗੁਰੂ ਨੂੰ ਪਹਿਚਾਣਦਾ ਹੈ। ਇਹੀ ਕਿਰਪਾ ਗੁਰੂ ਨਾਨਕ ਦੇਵ ਜੀ ਨੇ ਬਾਬਾ ਬੁੱਢਾ ਜੀ ਤੇ ਕੀਤੀ। ਰਹਿੰਦੇ ਸੁਆਸਾਂ ਤੱਕ ਗੁਰੂ ਪਰਮੇਸ਼ਰ ਹਰ ਬਚਨ ਸੱਤ ਸੱਤ ਕਰਕੇ ਮੰਨਿਆ। ਵਿਆਹ ਦੀ ਯੋਗ ਉਮਰ ਜਾਣ ਕੇ ਬਾਬਾ ਜੀ ਦੇ ਮਾਤਾ ਪਿਤਾ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰ ਹੋਏ ਅਤੇ ਬੇਨਤੀ ਕਰਨ ਲੱਗੇ, ਮਹਾਰਾਜ ਜੀ ਤੁਹਾਡੀ ਆਗਿਆ ਹੋਵੇ ਤਾਂ ਅਸੀਂ ਬੁੱਢੇ ਆਪਣੇ ਪੁੱਤਰ ਦਾ ਵਿਆਹ ਕਰ ਸਕਦੇ ਹਾਂ। ਮਹਾਰਾਜ ਨੇ ਕਿਹਾ, ਵਿਆਹ ਕਰਨਾ ਕੋਈ ਗੁਨਾਹ ਨਹੀਂ, ਸਗੋਂ ਗ੍ਰਹਿਸਥ ਧਰਮ 'ਚ ਰਹਿ ਕੇ ਪ੍ਰਭੂ ਦੇ ਗੁਣ ਗਾਉਣੇ ਚਾਹੀਦੇ ਹਨ। ਮਹਾਰਾਜ ਦੇ ਹੁਕਮਾਂ ਅਨੁਸਾਰ ਬਾਬਾ ਬੁੱਢਾ ਜੀ ਦੀ ਮੰਗਣੀ ਬਟਾਲੇ ਜ਼ਮੀਂਦਾਰ ਦੀ ਪੁੱਤਰੀ ਮੀਰੋ ਜੀ ਨਾਲ ਹੋਈ। ਗੁਰੂ ਸਾਹਿਬ ਦੇ ਘਰ ਚਾਰ ਪੁੱਤਰਾਂ ਨੇ ਜਨਮ ਲਿਆ। ਕੁਝ ਸਮੇਂ ਬਾਅਦ ਬਾਬਾ ਜੀ ਦੇ ਮਾਤਾ-ਪਿਤਾ ਚੜ੍ਹਾਈ ਕਰ ਗਏ। ਗੁਰੂ ਸਾਹਿਬ ਨੇ ਬਾਬਾ ਬੁੱਢਾ ਜੀ ਨੂੰ ਹੱਥੀਂ ਪੱਗ ਬੰਨ੍ਹਣ ਦੀ ਰਸਮ ਅਦਾ ਕਰਕੇ ਘਰ ਦੀ ਜ਼ਿੰਮੇਵਾਰੀ ਸੌਂਪੀ। ਬਾਬਾ ਬੁੱਢਾ ਜੀ ਹੱਥ ਜੋੜ ਕੇ ਮਹਾਰਾਜ ਦੇ ਸਨਮੁਖ ਬੇਨਤੀ ਕਰਨ ਲੱਗੇ, ਮਹਾਰਾਜ ਕਿਰਪਾ ਰੱਖਿਓ, ਗ੍ਰਹਿਸਥ ਧਰਮ ਵਿੱਚ ਰੁੱਝ ਕੇ ਆਪ ਜੀ ਨੂੰ ਨਾ ਭੁੱਲ ਜਾਵਾਂ। ਮਹਾਰਾਜ ਨੇ ਦਇਆ ਦੇ ਘਰ 'ਚ ਆ ਕੇ ਬਚਨ ਕੀਤਾ, ਬੁੱਢਾ ਤੈਥੋਂ ਕਦੇ ਓਹਲੇ ਨਾ ਹੋਸਾਂ, ਭਾਵ ਤੁਹਾਡੇ ਤੋਂ ਕਦੀ ਦੂਰ ਨਹੀਂ ਹੋਵਾਂਗੇ। ਗੁਰੂ ਅੰਗਦ ਦੇਵ ਜੀ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਅਲੋਪ ਹੋਣ ਤੇ ਸੰਗਤਾਂ ਵੱਲੋਂ ਬੇਨਤੀ ਤੇ ਬਾਬਾ ਬੁੱਢਾ ਜੀ ਦਾ ਗੁਰੂ ਸਾਹਿਬਾਨਾਂ ਨੂੰ ਲੱਭਣਾ ਤੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਵਾਉਣੇ ਗੁਰੂ ਨਾਨਕ ਸਾਹਿਬ ਦੇ ਬਚਨਾਂ ਦਾ ਪ੍ਰਤੱਖ ਪ੍ਰਮਾਣ ਹੈ। ਇਹਨਾਂ ਬਚਨਾਂ ਦੇ ਸਦਕਾ ਹੀ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਤੱਕ ਗੁਰੂ ਸਾਹਿਬਾਨਾਂ ਨੇ ਬਾਬਾ ਬੁੱਢਾ ਜੀ ਨੂੰ ਆਪਣੇ ਨਾਲ ਰੱਖਿਆ ਤੇ ਬੜਾ ਅਦਬ ਕੀਤਾ। ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਤੱਕ ਗੁਰਿਆਈ ਤਿਲਕ ਦੇਣ ਦੀ ਸੇਵਾ ਬਾਬਾ ਬੁੱਢਾ ਜੀ ਨੇ ਨਿਭਾਈ।
ਜਦੋਂ ਪ੍ਰਿਥੀ ਚੰਦ ਵੱਲੋਂ ਗੁਰੂ ਅਰਜਨ ਦੇਵ ਜੀ ਦੁਆਰਾ ਪਿਤਾ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਲਈ ਭੇਜੀ ਗਈ ਚਿੱਠੀਆਂ ਲੁਕਾਉਣ ਤੋਂ ਬਾਅਦ ਪਿਤਾ ਸਤਿਗੁਰੂ ਦੀ ਝੂਠੀ ਸਹੁੰ ਖਾ ਕੇ ਕਹਿਣਾ, ਇਹ ਚਿੱਠੀਆਂ ਮੈਂ ਨਹੀਂ ਲੁਕੋਈਆਂ, ਤੇ ਪਿਤਾ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੂੰ ਬੜੇ ਕਬੋਲ ਬੋਲੇ। ਜਾਣੀ ਜਾਣ ਸਤਿਗੁਰੂ ਨੇ ਇਸ ਅਜਰ ਬਚਨਾਂ ਨੂੰ ਵੀ ਜਰ ਲਿਆ। ਪਰ ਜਦੋਂ ਬਾਬਾ ਬੁੱਢਾ ਜੀ ਵੱਲੋਂ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਦਾ ਤਿਲਕ ਦੇਣ ਉਪਰੰਤ ਪ੍ਰਿਥੀ ਚੰਦ ਨੇ ਬਾਬਾ ਬੁੱਢਾ ਜੀ ਨੂੰ ਵੀ ਕਬੋਲ ਬੋਲੇ ਤੇ ਆਪਣੇ ਗੁਰਸਿੱਖ ਦਾ ਨਿਰਾਦਰ ਸਤਿਗੁਰੂ ਕਿਵੇਂ ਜਰ ਸਕਦੇ ਸਨ? ਗੁਰੂ ਰਾਮਦਾਸ ਸਾਹਿਬ ਜੀ ਰੋਹ 'ਚ ਆਏ ਤੇ ਬਚਨ ਕੀਤਾ, ਸਾਡੇ ਮੱਥੇ ਨਾ ਲੱਗੀ। ਇੱਥੋਂ ਸਾਨੂੰ ਗੁਰੂ ਸਾਹਿਬਾਨਾਂ ਦਾ ਬਾਬਾ ਬੁੱਢਾ ਜੀ ਲਈ ਅਥਾਹ ਪ੍ਰੇਮ ਤੇ ਸਤਿਕਾਰ ਪਤਾ ਲੱਗਦਾ ਹੈ। ਜਦੋਂ ਗੁਰਗੱਦੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਬੈਠੇ, ਕਾਫੀ ਲੰਮੇ ਸਮੇਂ ਤੱਕ ਮਹਾਰਾਜ ਦੇ ਘਰੇ ਕੋਈ ਸੰਤਾਨ ਨਾ ਹੋਈ। ਮਹਾਰਾਜ ਦੀ ਭਰਜਾਈ ਵੱਲੋਂ ਤਾਂ ਗੰਗਾ ਨੂੰ ਸੰਤਾਨ ਨਾ ਹੋਣ ਦਾ ਮਿਹਣਾ ਵੱਜਾ। ਮਾਤਾ ਜੀ ਨੇ ਪਤੀ ਸਤਿਗੁਰੂ ਦੇ ਚਰਨਾਂ 'ਚ ਜਾ ਕੇ ਬੇਨਤੀ ਕੀਤੀ ਕਿ ਮੈਨੂੰ ਵੀ ਕੋਈ ਸੰਤਾਨ ਬਖਸ਼ੋ। ਮਹਾਰਾਜ ਨੇ ਬਚਨ ਕੀਤੇ, ਆਪ ਜੀ ਦੀ ਇਹ ਅਰਦਾਸ ਇੰਦਰੀ ਜਿੱਤ ਸਿੱਖ ਬਾਬਾ ਬੁੱਢਾ ਜੀ ਕਰਨਗੇ। ਇੱਥੇ ਇਹ ਗੱਲ ਗੌਰ ਕਰਨ ਯੋਗ ਹੈ, ਮਹਾਰਾਜ ਆਪ ਸਮਰੱਥ ਸਨ, ਫਿਰ ਅਰਦਾਸ ਬਾਬਾ ਬੁੱਢਾ ਜੀ ਤੋਂ ਕਿਉਂ ਕਰਵਾਉਣ ਲਈ ਕਿਹਾ? ਕਿਉਂਕਿ ਮਹਾਰਾਜ ਨੇ ਆਪਣੇ ਭਗਤ ਬਾਬਾ ਬੁੱਢਾ ਜੀ ਨੂੰ ਮਾਣ ਦਿਵਾਉਣਾ ਸੀ ਤੇ ਦੁਨੀਆ ਦੇ ਸਾਹਮਣੇ ਇਹ ਪ੍ਰਗਟ ਕਰਨਾ ਸੀ ਕਿ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਹਨ। ਮਾਤਾ ਜੀ ਸੰਗਤਾਂ ਸਮੇਤ ਨੰਗੇ ਪੈਰ ਬਾਬਾ ਬੁੱਢਾ ਜੀ ਕੋਲ ਗਏ। ਸਾਰਿਆਂ ਨੂੰ ਆਉਂਦਾ ਵੇਖ ਕੇ ਬਾਬਾ ਜੀ ਨੇ ਬਚਨ ਕੀਤੇ, ਗੁਰੂ ਕਿਆਂ ਨੂੰ ਕਿੱਥੇ ਭਾਜੜਾਂ ਪੈ ਗਈਆਂ? ਜਦੋਂ ਮਾਤਾ ਜੀ ਬਾਬਾ ਜੀ ਨੂੰ ਮਿਲੇ ਤੇ ਪ੍ਰਸ਼ਾਦਾ ਭੇਟ ਕੀਤਾ, ਬਾਬਾ ਜੀ ਨੇ ਬਚਨ ਕੀਤੇ, ਮੈਂ ਕਦੋਂ ਦਾ ਉਡੀਕ ਰਿਹਾ ਸੀ, ਮੇਰੀ ਮਾਂ ਰੋਟੀ ਕਦੋਂ ਲੈ ਕੇ ਆਵੇਗੀ। ਮਾਤਾ ਜੀ ਦੇ ਕਹਿਣ ਤੇ ਬਾਬਾ ਬੁੱਢਾ ਜੀ ਨੇ ਅਰਦਾਸ ਕੀਤੀ ਤੇ ਕਿਹਾ, ਮਹਾਬਲੀ ਯੋਧਾ ਪੈਦਾ ਹੋਵੇਗਾ, ਉਹ ਬੱਦਲ ਵਾਂਗੂ ਗੱਜੇਗਾ ਤੇ ਬਿਜਲੀ ਵਾਂਗੂ ਵੈਰੀਆਂ ਤੇ ਪ੍ਰਹਾਰ ਕਰੇਗਾ। ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੀ ਅਰਦਾਸ ਸਦਕਾ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੀ ਕੁੱਖੋਂ ਦਲ ਭੰਜਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਅਵਤਾਰ ਧਾਰਿਆ। ਜਦੋਂ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ, ਫਿਰ ਮਹਾਰਾਜ ਨੇ ਵਿਚਾਰ ਕੀਤੀ, ਜੇਕਰ ਗ੍ਰੰਥੀ ਸਿੰਘ ਦੀ ਸੇਵਾ ਕਿਸੇ ਗੁਰੂ ਪੁੱਤਰ ਨੂੰ ਦਿੱਤੀ ਤਾਂ ਇਹ ਯੋਗ ਨਹੀਂ ਹੋਵੇਗਾ। ਫਿਰ ਗੁਰੂ ਸਾਹਿਬ ਨੇ ਕਿਰਪਾ ਦ੍ਰਿਸ਼ਟ ਧਾਰ ਕੇ ਇਹ ਸੇਵਾ ਬਾਬਾ ਬੁੱਢਾ ਜੀ ਨੂੰ ਸੌਂਪੀ ਤੇ ਬੁੱਢਾ ਜੀ ਦੇ ਨਾਮ ਨਾਲ ਸਾਹਿਬ ਦਾ ਖਿਤਾਬ ਲਾਇਆ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬਚਨ ਹਨ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਹੋ ਆਵਾਜ਼ ਸੁਣੇ ਸਭ ਪੰਥ। ਭਾਵ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰੋ ਤੇ ਸਾਰੀ ਸੰਗਤਾਂ ਨੂੰ ਹੁਕਮਨਾਮਾ ਸਾਹਿਬ ਸਰਵਣ ਕਰਾਓ। ਬਾਬਾ ਜੀ ਨੇ ਸਤਿਕਾਰ ਵਜੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਹੁਕਮਨਾਮਾ ਸਾਹਿਬ ਲਿਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਭਾਵ ਆਪਣੇ ਸੰਤਾਂ ਦੇ ਕਾਰਜ ਸਤਿਗੁਰੂ ਪਰਮਾਤਮਾ ਆਪ ਅੱਗੇ ਹੋ ਕੇ ਕਰਵਾਉਂਦਾ ਹੈ। ਪੰਚਮ ਗੁਰੂਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਬਾਬਾ ਬੁੱਢਾ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਮੀਰੀ ਪੀਰੀ ਦੀ ਤਲਵਾਰਾਂ ਧਾਰਨ ਕਰਵਾ ਕੇ ਭਗਤੀ ਤੇ ਸ਼ਕਤੀ ਨੂੰ ਇੱਕ ਥਾਂ ਤੇ ਰੱਖਿਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਅਕਾਲ ਤਖਤ ਸਾਹਿਬ ਜੀ ਦੀ ਮਹਾਨ ਸੇਵਾ ਦਾ ਕਾਰਜ ਵੀ ਬਾਬਾ ਬੁੱਢਾ ਜੀ ਤੋਂ ਕਰਵਾਇਆ। ਗੁਰੂ ਹਰਗੋਬਿੰਦ ਸਾਹਿਬ ਦੇ ਬਚਨਾਂ ਤੇ ਪ੍ਰਭਾਤ ਫੇਰੀਆਂ ਦੀ ਆਰੰਭਤਾ ਵੀ ਬਾਬਾ ਬੁੱਢਾ ਜੀ ਨੇ ਕੀਤੀ।
ਬਾਬਾ ਜੀ ਕੁੱਲ ਇੱਕ ਸੌ ਪੱਚੀ ਸਾਲ ਮਨੁੱਖ ਸਰੀਰ 'ਚ ਰਹੇ, ਜਿਸ ਤੋਂ ਇੱਕ ਸੌ ਤੇਰਾਂ ਸਾਲ ਬਾਬਾ ਜੀ ਨੇ ਇੱਕ ਵੀ ਦਿਨ ਆਪਣਾ ਅੰਮ੍ਰਿਤ ਵੇਲਾ ਖੁੰਝਣ ਨਹੀਂ ਦਿੱਤਾ। ਬਾਬਾ ਜੀ ਸਰੀਰ ਕਰਕੇ ਬਹੁਤ ਬਿਰਧ ਹੋ ਗਏ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸਿੱਖ ਇੱਕ ਪਾਲਕੀ ਦੇ ਕੇ ਭੇਜੇ ਤੇ ਕਿਹਾ, ਮੇਰੇ ਗੁਰਸਿੱਖ ਨੂੰ ਮੇਰੇ ਕੋਲ ਲੈ ਕੇ ਆਓ। ਧੰਨ ਹਨ ਬਾਬਾ ਬੁੱਢਾ ਜੀ, ਜਿਸ ਸਦਕਾ ਗੁਰ ਪਰਮੇਸ਼ਰ ਆਪਣੇ ਆਪ ਸੇਵਕਾਂ ਨੂੰ ਆਪਣੇ ਦਰਸ਼ਨਾਂ ਲਈ ਬੁਲਾ ਰਹੇ ਹਨ।
ਜਦੋਂ ਬਾਬਾ ਜੀ ਦੀ ਪਾਲਕੀ ਸ਼੍ਰੀ ਰਾਮਸਰ ਦੇ ਲਾਗੇ ਪਹੁੰਚੀ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਪਿਆਰੇ ਗੁਰਸਿੱਖ ਦੀ ਪਾਲਕੀ ਨੂੰ ਮੋਢਾ ਦੇਣ ਆਏ ਤੇ ਬਾਬਾ ਬੁੱਢਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਬਾਬਾ ਜੀ ਪਾਲਕੀ ਚੋਂ ਬਾਹਰ ਆ ਗਏ ਤੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ। ਜਦੋਂ ਬਾਬਾ ਜੀ ਦਾ ਅੰਤਮ ਸਮਾਂ ਆਇਆ, ਗੁਰੂ ਸਾਹਿਬ ਖੁਦ ਬਾਬਾ ਜੀ ਕੋਲ ਰਾਮਦਾਸ ਵਿਖੇ ਚਲੇ ਗਏ। ਬਾਬਾ ਬਿਧੀ ਚੰਦ ਜੀ ਨੇ ਬਾਬਾ ਬੁੱਢਾ ਜੀ ਦੇ ਸਨਮੁਖ ਬੇਨਤੀ ਕੀਤੀ ਕਿ ਬਾਬਾ ਜੀ, ਆਪ ਜੀ ਨੇ ਲੰਮੇ ਸਮੇਂ ਤੱਕ ਸਿੱਖੀ ਕਿਵੇਂ ਨਿਭਾਈ? ਬਾਬਾ ਜੀ ਨੇ ਨਿਮਰਤਾ 'ਚ ਆ ਕੇ ਬਚਨ ਕੀਤਾ। ਗੁਰੂ ਕਿਰਪਾ ਸਦਕਾ ਬਾਬਾ ਬੁੱਢਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਹੱਥ 'ਚ ਆਪਣੇ ਪੁੱਤਰ ਦਾ ਹੱਥ ਫੜਾਉਂਦੇ ਹੋਏ ਕਿਹਾ, ਇਹਨਾਂ ਤੇ ਵੀ ਆਪਣੀ ਕਿਰਪਾ ਬਣਾਈ ਰੱਖਿਓ। ਗੁਰੂ ਸਾਹਿਬ ਨੇ ਬਚਨ ਕੀਤਾ, ਤੁਸੀਂ ਸਿੱਖੀ ਦੀ ਹੱਦ ਹੋ ਬਾਬਾ ਜੀ। ਬਾਬਾ ਜੀ ਦਾ ਸੰਸਕਾਰ ਮਹਾਰਾਜ ਨੇ ਆਪਣੇ ਪਾਵਨ ਹੱਥਾਂ ਨਾਲ ਕੀਤਾ। ਇਹ ਸਭ ਕਰਦੇ ਹੋਏ ਸਤਿਗੁਰੂ ਦੇ ਪਾਵਨ ਨੇਤਰਾਂ 'ਚ ਅੱਥਰੂ ਆ ਗਏ। ਬਾਬਾ ਬਿਧੀ ਚੰਦ ਜੀ ਵਰਗੇ ਗੁਰਸਿੱਖ ਹੈਰਾਨ ਸਨ, ਜਿਹੜੇ ਮਹਾਰਾਜ ਆਪਣੇ ਸਾਹਿਬਜ਼ਾਦਿਆਂ ਦਾ ਸਰੀਰ ਤਿਆਗਣ ਤੇ ਨਹੀਂ ਰੋਏ, ਉਹਨਾਂ ਤੇ ਨੇਤਰਾਂ 'ਚ ਹੰਝੂ। ਇਹ ਹੰਝੂ ਪ੍ਰੇਮ ਦੇ ਸਨ, ਸੱਚੇ ਸਤਿਗੁਰੂ ਦਾ ਆਪਣੇ ਸੇਵਕ ਪ੍ਰਤੀ ਪ੍ਰੇਮ। ਧੰਨ ਹਨ ਬਾਬਾ ਬੁੱਢਾ ਜੀ, ਧੰਨ ਹੈ ਬਾਬਾ ਜੀ ਦੀ ਕਮਾਈ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸੋ ਬਾਬਾ ਬੁੱਢਾ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਮੁਬਾਰਕਾਂ ਜੀ, ਬੇਅੰਤ ਬੇਅੰਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।